ਸ਼ਹੀਦ ਭਗਤ ਸਿੰਘ ਨਗਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਤਿੰਨ ਪਿਸਟਲ ਸਮੇਤ 10 ਜਿੰਦਾ ਰੌਂਦ ਮੋਟਰਸਾਈਕਲ ਕੀਤਾ ਬਰਾਮਦ। ਤੁਸ਼ਾਰ ਗੁਪਤਾ ਆਈਪੀਐਸ ਜ਼ਿਲ੍ਹਾ ਪੁਲਿਸ ਮੁਖੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ ਤਿੰਨ ਪਿਸਟਲ ਸਮੇਤ 10 ਜਿੰਦਾ ਰੌਂਦ, 7.62 ਸਮੇਤ ਮੋਟਰਸਾਈਕਲ ਮਾਰਕਾ ਪਲਸਰ ਰੰਗ ਕਾਲਾ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਉਨ੍ਹਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਿਤੀ 28 ਨਵੰਬਰ ਨੂੰ ਏਐਸਆਈ ਨਿਰਮਲ ਸਿੰਘ ਸੀਆਈਏ ਸਟਾਫ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਸਮੇਤ ਸਾਥੀ ਕਰਮਚਾਰੀਆਂ ਨਾਲ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਬੱਸ ਸਟੈਂਡ ਪਿੰਡ ਢਾਹਾਂ ਨੇੜੇ ਗੁਰੂ ਨਾਨਕ ਮਿਸ਼ਨ ਹਸਪਤਾਲ ਪਿੰਡ ਢਾਹਾਂ ਹਾਜ਼ਰ ਸੀ, ਤਾਂ ਮੁਖਬਰ ਖਾਸ ਨੇ ਏਐਸਆਈ ਨੂੰ ਇਤਲਾਹ ਦਿੱਤੀ ਕਿ ਲਵਪ੍ਰੀਤ ਮਾਹੀ ਉਰਫ ਲਵੀ ਪੁੱਤਰ ਰਾਮ ਲਾਲ ਵਾਸੀ ਪਿੰਡ ਜੰਡਿਆਲਾ, ਯੁਵਰਾਜ ਉਰਫ ਯੂਵੀ ਪੁੱਤਰ ਵਿਨੋਦ ਕੁਮਾਰ ਵਾਸੀ ਪਿੰਡ ਜੰਡਿਆਲਾ, ਨਵਜੋਤ ਸਿੰਘ ਉਰਫ ਜੋਤ ਪੁੱਤਰ ਸੁੱਚਾ ਸਿੰਘ, ਜਸਪ੍ਰੀਤ ਬੈਂਸ ਉਰਫ ਜੱਸੀ ਪੁੱਤਰ ਲੈਂਬਰ ਦਾਸ ਅਤੇ ਗੋਲਡੀ ਪੁੱਤਰ ਮਲਕੀਤ ਸਿੰਘ, ਜੋ ਨਜਾਇਜ਼ ਅਸਲੇ ਰੱਖਣ ਦਾ ਆਦੀ ਹਨ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਤੋਂ ਹਰਵਿੰਦਰ ਸਿੰਘ ਨਾਲ ਅਸ਼ੋਕ ਦੁੱਗਲ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਨਵਾਂਸ਼ਹਿਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਸਾਡੀ CIA the team under the supervision of SPD, ਇਹਨਾਂ ਨੇ ਇਨੀਸ਼ੀਅਲੀ ਤਿੰਨ ਬੰਦੇ ਰਾਉਂਡ ਅਪ ਕੀਤੇ, ਜਿਨ੍ਹਾਂ ਦੇ ਨਾਮ ਸੀਗੇ ਲਵਪ੍ਰੀਤ, ਯੁਵਰਾਜ ਤੇ ਨਵਜੋਤ। ਇਹਨਾਂ ਦੇ ਕੋਲੋਂ ਸਾਨੂੰ ਤਿੰਨ 30 ਬੋਰ ਦੇ ਪਿਸਟਲ, 10 ਰਾਉਂਡ ਤੇ ਇੱਕ ਕਾਲੀ ਪਲਸਰ ਮਿਲੀ। ਜਦੋਂ ਇਹਨਾਂ ਦੀ ਇੰਟਰੋਗੇਸ਼ਨ ਹੋਈ, ਉਹਦੇ ਤੋਂ ਇਹ ਗੱਲ ਕਲੀਅਰ ਹੋਈ ਕਿ ਇਹ ਜੋ ਬੰਦੇ ਹੈਗੇ ਹੈ, ਕਿ ਇੱਕ ਮਲਕੀਤ ਨਾਮ ਦਾ ਬੰਦਾ ਹੈਗਾ ਜੰਡਿਆਲੇ ਪਿੰਡ ਦਾ, ਉਹਦੇ ਕਹਿਣ ਤੇ ਆਪਰੇਟ ਕਰ ਰਹੇ ਸੀ। ਇਹ ਜੋ ਹੈ 26-27 ਦੀ ਰਾਤ ਨੂੰ ਬਹਿਰਾਮ ਦੇ ਵਿੱਚ ਗੋਲੀਆਂ ਚਲਾ ਕਰ ਆਏ ਸੀ ਇੱਕ ਫੈਕਟਰੀ ਦੇ ਬਾਹਰ, ਜਿਹਨੂੰ ਐਕਸਟੋਰਸ਼ਨ ਕਾਲਸ ਜੋ ਹੈ ਮਲਕੀਤ ਵੱਲੋਂ ਜਾਰੀ ਸੀ। ਇਹਨਾਂ ਦੇ ਤਾਰ ਜੋ ਹੈਗੇ ਹੈ BKI terror module ਨਾਲ ਜੁੜਦੇ ਹੈ, ਜਿਨ੍ਹਾਂ ਨੇ ਇਹਨਾਂ ਨੂੰ ਵੈਪਨ ਸਪਲਾਈ ਕੀਤੇ। ਇਹ ਜੋ ਪੈਸੇ ਇਕੱਠੇ ਕਰਨੇ ਸੀ ਇਹਨਾਂ ਨੇ, ਇਹਨਾਂ ਨੇ ਆਗੇ ਟੈਰਰ ਫਾਈਨਾਂਸਿੰਗ ਕਰਕੇ ਔਰ ਟੈਰਰਿਸਟ ਐਕਟੀਵਿਟੀਜ਼ ਨੂੰ ਜੋ ਅੰਜਾਮ ਦੇਣਾ ਸੀ। ਇਹ ਸਾਰੇ ਕੰਮ ਦੇ ਵਿੱਚ ਜਸਪ੍ਰੀਤ ਬੈਂਸ, ਜੋ ਕਿ ਮਲਕੀਤ ਦੇ ਫਾਦਰ ਹੈਗੇ, ਉਹ ਵੀ ਇਨਵੋਲਵਡ ਸੀਗਾ, ਉਹਨੂੰ ਵੀ ਨਾਮਜ਼ਦ ਕਰਕੇ ਉਹਦੀ ਅਰੈਸਟ ਪਾਈ ਗਈ ਹੈ ਤੇ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਜੋ ਹੈਗੀ ਹੈ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿੰਨੇ ਕੁ ਮਾਮਲੇ ਦਰਜ ਸੀ ਉਹ ਜਿਹਦੇ ਲਵਪ੍ਰੀਤ
ਇਹ ਜੋ ਲਵਪ੍ਰੀਤ, ਯੁਵਰਾਜ ਔਰ ਨਵਜੋਤ ਹੈਗੇ हैं ਜੀ, ਇਹ ਪੁਰਾਣੇ ਸਨੈਚਰਸ ਵੀ ਰਹੇ हैं ਤੇ ਇਹ ਪਹਿਲੇ ਸੀ ਕ੍ਰਾਈਮ ਦੇ ਵਿੱਚ ਇਨਵੋਲਵਡ ਹੈਗੇ ਹੈ ਤੇ ਇਹਨਾਂ ਦਾ ਲਿੰਕ ਟੈਰਰਿਸਟ ਆਰਗੇਨਾਈਜੇਸ਼ਨਸ ਦੇ ਨਾਲ ਕਿਵੇਂ ਬਣਿਆ, ਉਹਦੀ ਪੜਤਾਲ ਚੱਲ ਰਹੀ ਹੈ ਤੇ ਉਹ ਜਿਵੇਂ ਜਿਵੇਂ ਸਾਹਮਣੇ ਆਏਗਾ, ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ।
ਕਿਸ ਗਰੁੱਪ ਦੇ ਨਾਲ ਸੰਬੰਧ ਹੈ?
ਇਹਨਾਂ ਦਾ ਜੀ ਜੋ ਹਲੇ ਜੋ ਤਾਰ ਜੁੜ ਰਹੇ ਉਹ BKI group ਦੇ ਨਾਲ, ਬੱਬਰ ਖਾਲਸਾ ਗਰੁੱਪ ਦੇ ਨਾਲ ਜੁੜ ਰਹੇ ਤੇ ਆਗੇ ਜੋ ਹੈ ਤਫਤੀਸ਼ ਜਾਰੀ।
ਸਰ, ਇਹਨਾਂ ਕੋਲ ਪਿਸਟਲ ਕਿਹੜੇ ਫੜ ਹੋਏ ਜੀ?
ਇਹਨਾਂ ਕੋਲ ਮੇਡ ਇਨ ਪਾਕਿਸਤਾਨ ਪਿਸਟਲ ਵੀ ਫੜੇ ਹੋਏ ਹੈ ਜੀ ਤੇ 30 ਬੋਰ ਦੇ ਤਿੰਨ ਪਿਸਟਲ ਹੈਗੇ ਹੈ, ਜੋ ਕਿ ਇਹਨਾਂ ਦਾ ਸਟੈਂਡਰਡ ਜੋ ਇੱਕ ਡ੍ਰੌਪ ਮੈਕੈਨਿਜ਼ਮ ਹੁੰਦਾ ਹੈ ਕਿ ਗਾਰਡ ਮਿੱਟੀ ਵਿੱਚ ਗੜ ਜਾਂਦੇ ਹਨ ਤੇ ਦੂਜੀ ਟੀਮ ਆ ਕੇ ਲੈ ਜਾਂਦੀ ਹੈ, ਤਾਂ ਕਿ ਇਹਨਾਂ ਦੇ ਆਪਸ ਵਿੱਚ ਕੰਟੈਕਟ ਨਾ ਹੋ ਸਕੇ ਤੇ ਜੋ ਨੈਟਵਰਕ ਹੈਗਾ ਉਹ ਲਿਮਿਟਿਡ ਤਰੀਕੇ ਨਾਲ ਖੁੱਲੇ ਜੇਕਰ ਕੋਈ ਵੀ ਅਰੈਸਟ ਹੁੰਦਾ ਹੈ। ਇਹ ਇਹੋ ਜਿਹੇ ਮੈਕੈਨਿਜ਼ਮ ਦੇ ਨਾਲ ਇਹਨਾਂ ਨੇ ਵੈਪਨਸ ਵਗੈਰਾ ਚੱਕੇ ਸੀ ਤੇ ਜੋ ਕਿੱਥੋਂ ਚੱਕੇ ਇਹਨਾਂ ਨੇ, ਬਾਕੀ ਸਾਰੀ ਸੀਸੀਟੀਵੀ ਫੁਟੇਜਸ ਵਗੈਰਾ ਉਹ ਅਸੀਂ ਹਾਂਜੀ, ਇਹਨਾਂ ਦੇ ਕੋਲੋਂ ਸਾਨੂੰ 10 ਰਾਉਂਡ ਮਿਲੇ ਜੀ, 10 ਇਹ ਚਲਾ ਚੁੱਕੇ ਹੈ ਆਲਰੇਡੀ।
ਕਾਰਤੂਸ?
ਤੇ ਇਹਨਾਂ ਨੇ ਫੈਕਟਰੀ ਤੇ ਵੀ ਫਾਇਰਿੰਗ ਕੀਤੀ ਸੀ ਤੇ ਉੱਥੇ ਰਿਪੋਰਟ ਨਹੀਂ ਹੋਈ ਸੀ। ਬਾਅਦ ਦੇ ਵਿੱਚ ਜਦੋਂ ਅਸੀਂ ਪਤਾ ਕਰਾਇਆ, ਉਹਨਾਂ ਨੂੰ ਲੱਗਿਆ ਕਿ ਜੀ ਰਾਤੀ ਐਵੇਂ ਕੋਈ ਪਟਾਕੇ ਪਟੂਕੇ ਚਲੇ ਹੋਣੇ, ਕੋਈ ਫੰਕਸ਼ਨ ਚੱਲ ਰਿਹਾ ਸੀ ਉਹਦੇ ਕਰਕੇ। ਬਟ ਜੋ ਸਾਰੀ ਗੱਲ ਹੈ ਉਹ ਹੁਣ ਆਫਟਰ ਇਨਵੈਸਟੀਗੇਸ਼ਨ ਕਲੀਅਰ ਹੋਈ ਹੈ ਕਿ ਐਕਸਟੋਰਸ਼ਨ ਕਾਲ ਸੀਗੀ ਤੇ ਇਹਨਾਂ ਨੇ ਆਗੇ ਟੈਰਰ ਮੋਡਿਊਲ ਜੋ ਹੈ ਉਹਨੂੰ ਫਾਈਨਾਂਸ ਕਰਨਾ ਸੀ, ਉਹਦੇ ਲਈ ਪੈਸੇ ਇਕੱਠੇ ਕਰਦੇ ਪਏ ਸੀ।
और ਵੀ ਕੋਈ ਬੰਦੇ ਨਾਲ ਜੁੜੇ ਤਿੰਨ ਤੋਂ ਇਲਾਵਾ?
ਹਾਲੇ ਜੀ ਔਰ ਬੰਦੇ ਇਹਨਾਂ ਦੇ ਵਿੱਚ ਹੈਗੇ ਹੈ, ਬਟ ਅਸੀਂ ਨਾਮ ਡਿਸਕਲੋਜ਼ ਨਹੀਂ ਕਰਾਂਗੇ because ਅੱਗੇ ਨੂੰ ਰੇਡ ਰੂਟਸ ਚੱਲ ਰਹੀ ਹੈ ਤੇ ਅੱਗੇ ਪ੍ਰੋਸੀਜਰ ਚੱਲ ਹਾਂ, ਪੁਰਾਣੇ ਸਨੈਚਿੰਗ ਦੇ ਮਾਮਲੇ ਦਰਜ ਹੈਗੇ ਇਹਨਾਂ
ਪਹਿਲਾਂ ਵੀ ਸਰ ਇਹਨਾਂ ਦੇ ਮਾਮਲੇ ਦਰਜ ਹੋ ਗਏ?
ਸਰ, ਬਰਾਮ ਜਿਸ ਤੇ ਗੋਲੀ ਚੱਲੀ ਹੈ, ਜਿਸ ਮੁੰਡੇ ਤੇ, ਉਹ ਚੱਕ ਬਿਲਗਾਂ ਦਾ ਹੈ, ਉਹਨਾਂ ਦਾ ਕੀ ਨਾਮ ਆ ਜਿਨ੍ਹਾਂ ਤੇ ਗੋਲੀ ਚੱਲੀ ਹੈ?
ਦੇ। ਨਹੀਂ ਜੀ, ਅਸੀਂ we don't want to disclose their identities. ਅਸੀਂ ਆਇਡੈਂਟੀਟੀਜ਼ ਰੱਖਣਾ ਚਾਹੁੰਦੇ ਹਾਂ ਐਜ਼ ਡਿਸਕ੍ਰੀਟ, ਤਾਂ ਕਿ ਉਹਨਾਂ ਦੇ ਔਰ ਆਗੇ ਜਾ ਕੇ they are not targeted, ਉਹ ਵੱਖਰਾ ਤੁਹਾਡੇ ਨਾਲ।
ਰਿਮਾਂਡ
ਸਰ, ਇਹ ਵੀ ਦੇਖਿਆ ਜਾ ਰਿਹਾ ਸੀ ਕਿ ਇਹਨਾਂ ਦਾ ਜਿਹੜੀ ਫਗਵਾੜਾ ਵਿਖੇ ਗੋਲੀकांड ਹੋਇਆ, ਉਹ ਨੌਜਵਾਨ ਇਹਨਾਂ ਨਾਲ ਵੀ ਸੰਬੰਧਿਤ ਦੱਸੇ ਜਾ ਰਹੇ, ਉਹਨਾਂ ਨਾਲ ਕੋਈ ਸੰਬੰਧ ਹੈ?
ਜੀ, ਇਹ again this was brought up, ਇਹ ਇਨਵੈਸਟੀਗੇਸ਼ਨ ਦੌਰਾਨ ਆਇਆ ਸੀ, ਬਟ ਅਗੇਨ ਉਹ ਵੈਰੀਫਾਈਡ ਨਹੀਂ ਹੈਗੀ। ਵੈਰੀਫਾਈ ਅਸੀਂ ਕਰ ਰਹੇ ਤੇ ਉਹਦੇ ਹਿਸਾਬ ਨਾਲ ਹੀ ਆਗੇ ਉਹਨੂੰ ਲੈ ਕੇ ਚੱਲ।
ਰਿਮਾਂਡ ਲਿਆ ਜਾ ਰਿਹਾ ਸੀ?
ਹਾਂ, ਇਹਨਾਂ ਦਾ 3 ਦਿਨ ਦੇ ਰਿਮਾਂਡ ਅਸੀਂ ਲੈ ਚੁੱਕੇ ਹਾਂ। ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਤੋਂ ਬਾਅਦ ਮਿਸਲ ਕੰਪਲੀਟ ਕਰਕੇ ਉਹਦੇ ਹਿਸਾਬ ਨਾਲ ਰੇਟ ਕੀਤੀਆਂ
ਇਹ
ਲੋਕਲ ਹੈ ਸਰ ਸਾਰੇ?
ਜਾਣਗੀਆਂ।
ਸਾਰੇ ਪੰਜਾਬੀ ਮੁੰਡੇ ਆਪਣੇ?
ਸਾਰੇ ਜੰਡਿਆਲੇ ਦੇ ਹੈ।
ਨਸ਼ੇ ਦੇ ਨਾਲ ਇਨਵੋਲਵ ਹੈ ਜੀ ਨਾ?
ਬੱਬਰ ਖਾਲਸਾ ਦੇ ਅੱਗੇ ਤਾਂ ਕਿਸ ਤਰੀਕੇ ਇਹ ਮੁੰਡਿਆਂ ਨੂੰ ਮਤਲਬ ਲਿੰਕ ਦੇ ਵਿੱਚ ਰਹਿ ਰਹੇ?
ਇਹਨਾਂ ਦੇ ਨਾਲ ਜੋ ਵੈਪਨ ਸਪਲਾਈ ਦਾ ਸੀਗਾ ਤੇ ਜੋ ਮਲਕੀਤ ਹੈਗਾ, ਮਲਕੀਤ ਦੇ ਲਿੰਕਸ ਅੱਗੇ ਜੁੜਦੇ ਹੈ ਵਿਦ ਟੈਰਰਿਸਟ ਆਰਗੇਨਾਈਜੇਸ਼ਨ ਸੀ ਤੇ ਉੱਥੋਂ ਜੋ ਹੈ ਇੱਥੋਂ ਕਲੀਅਰ ਹੁੰਦਾ ਹੈ ਕਿ ਇਹਨਾਂ ਦੇ ਲਿੰਕਸ ਹੈ, they are in touch with BKI। ਤੇ ਜੋ ਨਾਮ ਹੈਗੇ ਐਗਜ਼ੈਕਟ, ਉਹ ਅਸੀਂ ਹੁਣ ਸਿੰਸ ਤਫਤੀਸ਼ ਚੱਲਦੀ ਪਈ ਹੈ, ਅਸੀਂ ਨਾਮ ਨਹੀਂ ਲੈਣਾ ਚਾਹ ਰਹੇ, ਬਟ ਅਦਰਵਾਈਜ਼ ਜੋ ਸਾਡੀ ਹਾਲ ਤੱਕ ਦੀ ਵੈਰੀਫਾਈਡ ਤਫਤੀਸ਼ ਹੈਗੀ ਹੈ, ਉਹ ਤੋਂ ਇਹ ਗੱਲ ਸਾਹਮਣੇ।